ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੱਛਮੀ ਡਿਸਟਰਬੈਂਸ ਇਹ ਪਹਾੜਾਂ ਦੇ ਉੱਪਰ ਆ ਰਿਹਾ ਹੈ, ਜਿਹਦੇ ਕਰਕੇ ਪਹਾੜਾਂ ਦੇ ਉੱਪਰ ਉੱਚੀਆਂ ਪਹਾੜਾਂ ਤੇ ਬਰਫ਼ਬਾਰੀ ਹੋਏਗੀ, ਕੁਝ ਜਗ੍ਹਾ ਵਰਖਾ ਹੋਏਗੀ। ਪਰੰਤੂ ਸਾਡੇ ਜੇ ਏਰੀਏ ਤੁਸੀਂ ਦੇਖਦੇ ਹੋ ਤਾਂ ਇਹ ਬਾਰਡਰ ਦੇ ਨਾਲ ਨਾਲ ਉੱਪਰ ਸੈਂਟਰਲ ਪੰਜਾਬ ਤੇ ਨਾਲ ਪਹਾੜਾਂ ਵਾਲੇ ਪਾਸੇ ਨੂੰ ਏਰੀਏ ਦੇ ਵਿੱਚ ਬੱਦਲ ਦਿਖਾਈ ਦੇ ਸਕਦੇ ਹੈ ਤੇ ਵਰਖਾ ਦੀ ਪੰਜਾਬ 'ਚ ਬਹੁਤ ਘੱਟ ਸੰਭਾਵਨਾ ਹੈ। ਆਪਾਂ ਦੇਖਦੇ ਹਾਂ ਕਿ ਮੌਸਮ ਕਿਵੇਂ ਰਹੇਗਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤਾਂ ਦੋਸਤੋ, ਭਾਰਤੀ ਮੌਸਮ ਵਿਭਾਗ ਦਾ ਜੋ ਦਿੱਲੀ ਕੇਂਦਰ ਹੈ, ਦਿੱਲੀ ਕੇਂਦਰ ਵਾਲਿਆਂ ਨੇ ਸਭ ਤੋਂ ਪਹਿਲਾਂ ਇੱਕ ਸੂਚਨਾ ਜਿਹੜਾ ਫੈਂਗਲ ਜਾਂ ਫੈਂਜ਼ਲ ਤੂਫਾਨ ਹੈ ਉਹਦੇ ਬਾਰੇ, ਆਪਾਂ ਵੈਸੇ ਨੂੰ ਫੈਂਜ਼ਲ ਕਵਾਂਗੇ, ਤਾਂ ਫੈਂਜ਼ਲ ਤੂਫਾਨ ਬਾਰੇ ਹੈ, ਜਿਹੜਾ ਕਿ ਤੱਟ ਦੇ ਨਾਲ ਟਕਰਾ ਚੁੱਕਾ ਹੈ ਤੇ 70 ਤੇ 80 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਸਪੀਡ ਦੀਆਂ ਹਵਾਵਾਂ ਜਿਹੜਾ ਹੈਗਾ ਉਹ ਨੁਕਸਾਨ ਕਰ ਰਹੀਆਂ ਨੇ। ਸਾਡੇ ਇੱਥੇ ਇਸਦਾ ਕੋਈ ਪ੍ਰਭਾਵ ਨਹੀਂ ਹੈਗਾ। ਪੱਛਮੀ ਡਿਸਟਰਬੈਂਸ ਬਹੁਤ ਜ਼ਿਆਦਾ ਕਮਜ਼ੋਰ ਹੈ, ਜਿਹਦੇ ਕਰਕੇ ਕੋਈ ਬਹੁਤਾ ਪ੍ਰਭਾਵ ਨਹੀਂ ਪੈਣ ਵਾਲਾ। ਭਾਵੇਂ ਕਿ ਜਦੋਂ ਹਵਾ ਉੱਤਰ ਵਾਲੇ ਪਾਸੋਂ ਆਊਗੀ ਤਾਪਮਾਨ ਡਿੱਗਣਗੇ, ਪਰੰਤੂ ਅਗਲੇ 4 ਤੋਂ 5 ਦਿਨ ਜਿਹੜਾ ਹੈਗਾ ਮੌਸਮ ਦੇ ਵਿੱਚ ਕੋਈ ਬਹੁਤਾ ਬਦਲਾਅ ਆਉਣ ਦੀ ਸੰਭਾਵਨਾ ਨਹੀਂ ਹੈਗੀ। ਜੇਕਰ ਅਸੀਂ ਭਾਰਤੀ ਮੌਸਮ ਵਿਭਾਗ ਦੇ ਅਲੱਗ-ਅਲੱਗ ਮਾਡਲ ਦੇਖਦੇ ਹਾਂ ਤਾਂ ਇਹ ਮਾਡਲ ਵਰਖਾ ਨੂੰ ਪੰਜਾਬ ਤੋਂ ਦੂਰ ਹੀ ਰੱਖ ਰਹੇ ਹੈ, ਪਰੰਤੂ ਫਿਰ ਵੀ ਜੋ ਪ੍ਰਾਈਵੇਟ ਮਾਡਲ ਨੇ ਨਾ, ਉਹ ਦਿਖਾ ਰਹੇ ਹੈ ਕਿ ਸਾਡੇ ਇੱਥੇ ਵਰਖਾ ਆ ਸਕਦੀ ਹੈ, ਲੇਕਿਨ ਉਹ ਇਹ ਨਹੀਂ ਕਿ ਬਹੁਤ ਜ਼ਿਆਦਾ ਮੀਂਹ ਪੈ ਜਾਏਗਾ। ਸਿਰਫ ਕੁਛ ਏਰੀਆ, ਜਿਸ ਤਰ੍ਹਾਂ ਵਿੰਡੀ ਦਾ ਮਾਡਲ ਤੁਸੀਂ ਦੇਖਦੇ ਹੋ ਕਿ ਬਾਰਡਰ ਦੇ ਨੇੜੇ ਇਹ ਸਾਡੇ ਫਿਰੋਜ਼ਪੁਰ ਹੈ ਜਾਂ ਤਰਨਤਾਰਨ ਹੈ ਜਾਂ ਉੱਪਰ ਨੂੰ ਤੇ ਹਲਕੀ ਜਾਂ ਜਿਹੜਾ ਹੈਗਾ ਇਹ ਇੱਕ ਬੱਦਲਾਂ ਦੀ ਜਿਹੜੀ ਹੈਗੀ ਲਾਈਨ ਜੀ ਹੈ, ਜਿਹੜੀ ਕਿ ਕੁਝ ਜਗ੍ਹਾ ਤੇ ਵਰਖਾ ਕਰ ਸਕਦੀ ਹੈ, ਪਰੰਤੂ ਕੋਈ ਬਹੁਤਾ ਮੀਂਹ ਨਹੀਂ ਹੈਗਾ। ਫਿਰ ਜਿਹੜੇ ਕਿਸਾਨ ਵੀਰ ਆਪਣੀ ਬਿਜਾਈ ਕਰ ਰਹੇ ਆ, ਉਹ ਆਪਾਂ ਨੂੰ ਆਪਣੀ ਬਿਜਾਈ ਕਰਨੀ ਚਾਹੀਦੀ ਹੈ। ਜਿਹੜੇ ਕਿਸਾਨ ਵੀਰ ਖੇਤਾਂ ਨੂੰ ਪਾਣੀ ਲਾ ਰਹੇ ਆ, ਉਹਨਾਂ ਨੂੰ ਖੇਤਾਂ ਨੂੰ ਪਾਣੀ ਲਾਉਣਾ ਚਾਹੀਦਾ ਹੈਗਾ। ਤੇ ਇਸ ਮੌਸਮ ਨੂੰ ਦੇਖ ਕੇ ਕਿਸੇ ਵੀ ਤਰੀਕੇ ਨਾਲ ਰੁਕਣ ਦੀ ਕੋਈ ਤੁਕ ਨਹੀਂ ਹੈਗੀ, ਕਿਉਂਕਿ ਜੋ ਕਿਤੇ ਮਾੜੀ ਮੋਟੀ ਬੂੰਦਾਬਾਂਦੀ ਹੈ ਤਾਂ ਬਹੁਤ ਘੱਟ ਹੈ, ਠੀਕ ਹੈ, ਬਹੁਤ ਥੋੜ੍ਹੇ ਚਾਂਸਸ ਨੇ, ਤੇ ਜੇ ਕਿਤੇ ਹੋਊਗਾ ਵੀ ਤਾਂ ਮਾੜਾ ਮੋਟਾ ਹੋਏਗਾ। ਤਾਂ ਇਸੇ ਤਰੀਕੇ ਦੇ ਨਾਲ ਵੱਖ-ਵੱਖ ਜੋ ਮਾਡਲ ਭਾਰਤੀ ਮੌਸਮ ਵਿਭਾਗ ਦੇ ਹੈ, ਉਹ ਵੀ ਮੌਸਮ ਖੁਸ਼ਕ ਦਿਖਾ ਰਹੇ ਹੈ। ਤਾਂ ਜਿੱਥੇ ਕਿਤੇ kank ਰਹਿ ਗਈ, ਪਹਿਲ ਦੇ ਆਧਾਰ ਤੇ ਬੀਜੋ। ਚੰਡੀਗੜ੍ਹ ਵਾਲਿਆਂ ਦਾ ਇਹ ਕਹਿਣਾ ਹੈਗਾ ਹੈ ਕਿ ਪੰਜਾਬ ਦੇ ਵਿੱਚ ਅੱਧਾ ਡਿਗਰੀ ਤਾਪਮਾਨ ਕੱਲ੍ਹ ਨਾਲੋਂ ਡਿੱਗਿਆ ਹੈਗਾ ਹੈ ਤੇ ਹਰਿਆਣੇ ਦੇ ਵਿੱਚ ਵੀ ਅੱਧਾ ਡਿਗਰੀ ਤਾਪਮਾਨ ਕੱਲ੍ਹ ਨਾਲੋਂ ਥੱਲੇ ਡਿੱਗਿਆ ਹੈਗਾ। ਅੱਗੇ 6 ਤਰੀਕ ਤੱਕ ਮੌਸਮ ਆਮ ਤੌਰ ਤੇ ਖੁਸ਼ਕ ਬਣਿਆ ਰਹੇਗਾ, ਕਿਸੇ ਕਿਸਮ ਦੀ ਕੋਈ ਵੀ ਚੇਤਾਵਨੀ ਨਹੀਂ ਹੈਗੀ। ਜੇਕਰ ਅਸੀਂ ਤਾਪਮਾਨ ਦੇ ਵਿੱਚ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਤਾਂ ਜਿਹੜੇ ਘੱਟੋ ਘੱਟ ਤਾਪਮਾਨ ਨੇ ਸਾਡਾ ਪੰਜਾਬ ਦੇ ਵਿੱਚ ਦੁਬਾਰਾ ਤਾਪਮਾਨ ਜਿਹੜਾ ਹੈਗਾ ਘੱਟੋ ਘੱਟ ਉਹ 8.1 ਡਿਗਰੀ ਤੇ ਚਲਾ ਗਿਆ ਪਠਾਨਕੋਟ ਦੇ ਵਿੱਚ। ਜੇ ਤੁਸੀਂ ਪੰਜਾਬ ਦੇ ਮੈਕਸੀਮਮ ਜਗ੍ਹਾ ਤਾਪਮਾਨ ਦੇਖਦੇ ਹੋ ਤਾਂ 12 ਡਿਗਰੀ ਤੋਂ ਥੱਲੇ ਰਾਤ ਦੇ ਤਾਪਮਾਨ ਬਣ ਗਏ ਨੇ ਤੇ ਕਈ ਜਗ੍ਹਾ ਦੇ ਉੱਪਰ ਜਿਹੜਾ ਹੈਗਾ 10 ਡਿਗਰੀ ਤੋਂ ਥੱਲੇ ਵੀ ਤਾਪਮਾਨ ਜਾ ਚੁੱਕਾ ਹੈ।
ਦਿਨ ਦਾ ਤਾਪਮਾਨ ਵੱਧ ਤੋਂ 28 ਡਿਗਰੀ ਬਠਿੰਡਾ ਦੇ ਵਿੱਚ ਰਿਕਾਰਡ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਰਾਤ ਦਾ ਤਾਪਮਾਨ 8 ਡਿਗਰੀ ਹਿਸਾਰ ਸਭ ਤੋਂ ਥੱਲੇ ਗਿਆ, ਦਿਨ ਦਾ 28.1 ਸਿਰਸਾ ਦਾ ਹੈਗਾ। ਤੇ ਹਰਿਆਣੇ ਦੇ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਆ ਉਹ 10, 12, 10, 12, 13, ਕੁਝ ਜ਼ਿਲ੍ਹੇ 8 ਡਿਗਰੀ ਤੱਕ ਵੀ ਬਣੇ ਹੋਏ ਨੇ। ਤਾਂ ਕੁੱਲ ਮਿਲਾ ਕੇ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਦਾ ਕਹਿਣਾ ਹੈ ਕਿ ਜ਼ਿਆਦਾਤਰ ਹਿੱਸੇ ਪੰਜਾਬ, ਹਰਿਆਣਾ, ਚੰਡੀਗੜ੍ਹ, ਇਹ ਸਾਰੇ ਹਿੱਸੇ 6 ਦਸੰਬਰ 2024 ਤੱਕ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। 1 ਦਸੰਬਰ ਤੋਂ 6 ਦਸੰਬਰ ਦੇ ਨੇੜੇ ਜ਼ਿਆਦਾਤਰ ਏਰੀਆ ਖੁਸ਼ਕ ਬਣਿਆ ਰਹੇਗਾ। ਫਿਰ ਵੀ ਜੋ ਪ੍ਰਾਈਵੇਟ ਮਾਡਲ ਨੇ ਉਹ ਇਹ ਦਿਖਾਉਂਦੇ ਆ ਕਿ ਕੁਝ ਹਿੱਸਾ, ਜਿਵੇਂ ਆਪਾਂ ਗੱਲ ਕੀਤੀ ਸੀ ਕਿ ਬਾਰਡਰ ਦੇ ਨਾਲ, ਫਿਰ ਮਾਝੇ ਵਾਲੇ ਪਾਸੇ ਨੂੰ ਤੇ ਪਹਾੜਾਂ ਦੇ ਨਾਲ ਕਿਤੇ ਬੂੰਦਾਬਾਂਦੀ ਦੀ ਕਾਰਵਾਈ ਹੋ ਸਕਦੀ ਹੈ, ਲੇਕਿਨ ਆਮ ਤੌਰ ਤੇ ਮੌਸਮ ਖੁਸ਼ਕ ਬਣਿਆ ਰਹੇਗਾ, ਤਾਂ ਇਹ ਬਹੁਤ ਘੱਟ ਸੰਭਾਵਨਾ ਹੈ। ਠੀਕ ਹੈ, ਵਾਰਨਿੰਗ ਪੰਜਾਬ ਹਰਿਆਣਾ ਦੇ ਵਿੱਚ ਕੋਈ ਵੀ ਨਹੀਂ ਹੈਗੀ। ਜੇਕਰ ਗੱਲ ਕਰੋਗੇ ਰਾਜਸਥਾਨ ਦੀ, ਇਹ ਰਾਜਸਥਾਨ ਦੇ ਵਿੱਚ ਜਿਹੜੇ ਤਾਪਮਾਨ ਹੈਗੇ ਆ ਉਹ ਥੋੜ੍ਹੇ ਜਿਹੇ ਉਲਟੇ ਨੇ। ਇਹ ਮਤਲਬ ਕਿ ਜਿਵੇਂ ਸ਼੍ਰੀ ਗੰਗਾਨਗਰ ਹੀ ਦੇਖ ਲਓ, ਸ਼੍ਰੀ ਗੰਗਾਨਗਰ ਦੇ ਵਿੱਚ ਜਿਹੜਾ ਤਾਪਮਾਨ 28.2 ਡਿਗਰੀ ਹੈ, ਜਿਹੜਾ ਕਿ 1.2 ਡਿਗਰੀ ਆਮ ਨਾਲੋਂ ਵੱਧ ਹੈ। ਰਾਤ ਦਾ ਤਾਪਮਾਨ 13.3 ਡਿਗਰੀ, 4.8 ਡਿਗਰੀ ਵੱਧ ਹੈ। ਤਾਂ ਲਗਭਗ ਇਹ ਤਾਪਮਾਨ ਆਮ ਨਾਲੋਂ ਥੋੜ੍ਹੇ ਜਿਹੇ ਉੱਪਰ ਬਣੇ ਹੋਏ ਨੇ। ਮੌਸਮ ਆਮ ਤੌਰ ਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਹੜੀ ਹਵਾ ਦੀ ਦਿਸ਼ਾ ਸਾਡੇ ਇੱਥੇ, ਇਹ ਹਵਾ ਦੀ ਦਿਸ਼ਾ ਬਦਲੀ ਹੋਈ ਹੈ। ਤੁਸੀਂ ਦੇਖਦੇ ਹੋ ਕਿ ਪਹਾੜਾਂ ਦੇ ਉੱਪਰ ਬਰਫ਼ ਪਏਗੀ, ਹਵਾ ਥੱਲੇ ਨੂੰ ਆਏਗੀ। ਜਦੋਂ ਇਹ ਹਵਾ, ਠੰਡੀ ਹਵਾ ਥੱਲੇ ਨੂੰ ਆਏਗੀ ਤੇ ਰਾਤ ਦੇ ਤਾਪਮਾਨ ਨੂੰ ਥੋੜ੍ਹਾ ਜਿਹਾ ਡਿੱਗਣ ਦੀ ਕੋਸ਼ਿਸ਼ ਕਰੇਗੀ। ਭਾਵੇਂ ਕਿ ਬਹੁਤਾ ਫਰਕ ਅਗਲੇ 4-5 ਦਿਨ ਤਾਪਮਾਨ 'ਚ ਨਹੀਂ ਪੈ ਰਿਹਾ, ਲੇਕਿਨ ਫਿਰ ਵੀ ਇਹ ਜਿਹੜੀਆਂ ਹਵਾ ਨੇ ਸਾਫ਼ ਨੇ, ਖੁਸ਼ਕ ਨੇ, ਤੇ ਇਹ ਹਵਾ ਜਿਹੜੀ ਹੈ ਤੁਹਾਡੇ ਵਾਤਾਵਰਨ ਨੂੰ ਸਾਫ਼ ਕਰਨ ਦੇ ਵਿੱਚ ਤੁਹਾਡੀ ਮਦਦ ਕਰੇਗੀ। ਫਿਰ ਜਿਹੜਾ ਜਾ ਕੇ ਹੈਗਾ ਅੱਗੇ ਇਹ 6 ਤਰੀਕ ਤੋਂ ਬਾਅਦ ਦੇ ਵਿੱਚ ਫਿਰ ਇੱਕ ਸਿਸਟਮ ਆਉਂਦਾ ਤੇ ਫਿਰ ਉਹਦੇ ਕਰਕੇ ਫਿਰ ਅੱਗੇ ਬਦਲਾਅ ਹੁੰਦਾ, ਜਿਵੇਂ ਅੱਗੇ ਚਾਹਾਂਗੇ ਆਪਾਂ ਉਸ ਬਾਰੇ ਗੱਲ ਕਰ ਲਾਂਗੇ। ਤੇ ਰਾਜਸਥਾਨ ਤੋਂ ਬਾਅਦ ਦੇ ਵਿੱਚ ਜੰਮੂ ਦੇ ਵਿੱਚ ਵਰਖਾ ਹੋ ਸਕਦੀ ਹੈ ਜੀ, ਥੰਡਰਸਟਾਰਮ ਵੀ ਆ ਸਕਦਾ, ਹਨੇਰੀ ਵੀ ਚੱਲ ਸਕਦੀ ਹੈ, ਕਿਉਂਕਿ ਡਿਸਟਰਬੈਂਸ ਹੈ ਉੱਥੇ 2 ਦਸੰਬਰ ਦੇ ਨੇੜੇ। ਤਾਂ ਪੱਛਮੀ ਉੱਤਰ ਪ੍ਰਦੇਸ਼ ਵੀ ਆਮ ਤੌਰ ਤੇ ਖੁਸ਼ਕ ਬਣਿਆ ਰਹੇਗਾ। ਕੁਝ ਜਗ੍ਹਾ ਤੇ ਇਹ ਅਗਲੇ 2 ਦਿਨ ਜਿਹੜਾ ਹੈਗਾ ਦੇਰ ਰਾਤ ਨੂੰ ਤੇ ਅਰਲੀ ਮਾਰਨਿੰਗ ਜਿਹੜਾ ਧੁੰਦ ਪੈ ਸਕਦੀ ਹੈ। ਬਾਕੀ ਆਮ ਤੌਰ ਤੇ ਮੌਸਮ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਕੇਵਲ ਤੇ ਕੇਵਲ ਕੁਝ ਹਿੱਸੇ ਦੇ ਵਿੱਚ ਗਰਜ ਚਮਕ ਦੇ ਨਾਲ ਕੁਝ ਛਿੱਟਾਂ ਪੈਣ ਦੀ ਸੰਭਾਵਨਾ ਬਣੀ ਹੈ, ਪਰੰਤੂ ਇਹਨੂੰ ਦੇਖਦੇ ਹੋਏ ਅਸੀਂ ਆਪਣਾ ਬਿਜਾਈ ਦਾ ਕੰਮ ਜਿਹੜਾ ਰਹਿ ਗਿਆ ਉਹਨੂੰ ਨਹੀਂ ਰੋਕ ਸਕਦੇ। kank ਦਾ ਪਾਣੀ ਜਿੱਥੇ ਲੱਗਣ ਵਾਲਾ ਉਹਨੂੰ ਲਗਾਓ ਤੇ ਕੁੱਲ ਮਿਲਾ ਕੇ ਮੌਸਮ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।